Tune into marriagelagan.com every Sunday 5 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। MarriageLagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for USA, Canada, UK, Australia, India, Fiji and Europe. For more information, call 510-943-8037.
Sidhu ਮੂਸੇਵਾਲੇ ਦੀ EP ਮੂਸੇ ਪ੍ਰਿੰਟ ਰਿਲੀਜ਼, ਮਿੰਟਾਂ 'ਚ ਬਣਾਤੇ 3 ਰਿਕਾਰਡ। ਜੀ ਹਾਂ, ਬਾਪੂ ਬਲਕੌਰ ਨੇ ਦਿੱਤਾ ਸੰਵੇਦਨਸ਼ੀਲ ਬਿਆਨ। ਅੱਜ ਮਰਹੂਮ ਗਾਇਕ ਪੰਜਾਬੀ ਸਿੱਧੂ ਮੂਸੇਵਾਲਾ ਦੀ ਜਨਮ ਤਰੀਕ ਹੈ ਤੇ ਇਸ ਮੌਕੇ ਉਹਨਾਂ ਦੇ ਫੈਨਸ ਲਈ ਖਾਸ ਤੋਹਫਾ ਰਿਲੀਜ਼ ਹੋਇਆ ਹੈ। ਮੂਸੇਵਾਲੇ ਦੀ ਨਵੀਂ EP ਮੂਸੇ ਪ੍ਰਿੰਟ ਦੇ 3 ਗੀਤ ਨੀਲ 0008 ਅਤੇ ਟੇਕ ਨੋਟਸ ਉਹਨਾਂ ਦੇ YouTube channel ਤੇ ਰਿਲੀਜ਼ ਕੀਤੇ ਗਏ ਹਨ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਵੀ ਇਸ ਮੌਕੇ ਤੇ ਸੰਵੇਦਨਸ਼ੀਲ ਬਿਆਨ ਦਿੱਤਾ ਹੈ ਕਿ ਉਹਨਾਂ ਦੇ ਜਿਹੜੇ ਗੀਤਾਂ ਤੋਂ ਪੁੱਤ ਨੂੰ ਰੋਕਿਆ ਗਿਆ ਸੀ, ਉਹੀ ਹੁਣ ਰਿਲੀਜ਼ ਕਰਨੇ ਪਏ ਹਨ। ਉਹਨਾਂ ਨੇ ਦੱਸਿਆ ਕਿ ਇਹ ਗੀਤ ਪਹਿਲਾਂ ਰੋਕੇ ਗਏ ਸਨ, ਪਰ ਹੁਣ ਪਰਿਵਾਰ ਨੇ ਫੈਨਸ ਦੀ ਮੰਗ ਤੇ ਇਹ ਰਿਲੀਜ਼ ਕਰਨ ਦਾ ਫੈਸਲਾ ਕੀਤਾ ਹੈ। ਮੂਸੇਵਾਲੇ ਦੀ EP ਮੂਸੇ ਪ੍ਰਿੰਟ ਨੇ ਰਿਲੀਜ਼ ਹੋਣ ਦੇ ਨਾਲ ਹੀ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਨਵਾਂ ਰਿਕਾਰਡ ਬਣਾਇਆ ਹੈ। ਇੱਕ ਵਾਰ ਫਿਰ ਸਿੱਧੂ ਮੂਸੇਵਾਲੇ ਦਾ ਨਾਮ ਚਰਚਾ ਵਿੱਚ ਚੱਲਦਾ ਆ ਦਿਖਾਈ ਦੇ ਰਿਹਾ। ਗਰਮੀਆਂ 'ਚ ਸ਼੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਲਈ ਕੀਤੇ ਵਿਸ਼ੇਸ਼ ਪ੍ਰਬੰਧ। ਜੀ ਹਾਂ, ਪੂਰੇ ਉੱਤਰੀ ਭਾਰਤ ਵਿੱਚ ਇੰਨੀ ਦਿਨੀ ਗਰਮੀ ਤਬਾਹੀ ਮਚਾ ਰਹੀ ਹੈ। ਅੰਮ੍ਰਿਤਸਰ ਦਾ ਤਾਪਮਾਨ 43 ਤੋਂ ਲੈ ਕੇ 46 ਡਿਗਰੀ ਤੱਕ ਪਹੁੰਚ ਗਿਆ ਹੈ, ਪਰ ਇਸ ਦੇ ਨਾਲ ਸੈਲਾਨੀਆਂ ਦੀ ਗੁਰੂ ਘਰ ਦੇ ਦਰਸ਼ਨ ਕਰਨ ਦੀ ਇੱਛਾ ਅਤੇ ਉਹਨਾਂ ਦੀ ਸ਼ਰਧਾ ਤੇ ਕੋਈ ਅਸਰ ਨਹੀਂ ਪਿਆ ਹੈ। ਹੁਣ ਉਹ ਇਸ ਗਰਮੀ ਦੀ ਪਰਵਾਹ ਕੀਤੇ ਬਿਨਾਂ ਆਪਣੇ ਪਰਿਵਾਰਾਂ ਨਾਲ ਗੁਰੂ ਘਰ ਜਾ ਰਹੇ ਹਨ। ਸ਼੍ਰੋਮਣੀ ਕਮੇਟੀ ਨੇ ਇਸ ਗਰਮੀ ਵਿੱਚ ਸ਼ਰਧਾਲੂਆਂ ਲਈ ਕੁਝ ਵਿਸ਼ੇਸ਼ ਪ੍ਰਬੰਧ ਕੀਤੇ ਹਨ। ਪੂਰੇ ਉੱਤਰੀ ਭਾਰਤ ਵਿੱਚ ਗਰਮੀ ਦੀ ਲਹਿਰ ਜਾਰੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਲਈ ਇਸ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਮੇਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ 43 ਤੋਂ 46 ਡਿਗਰੀ ਤੱਕ ਪਹੁੰਚ ਗਿਆ ਹੈ। ਇਸ ਭਿਆਨਕ ਗਰਮੀ ਤੋਂ ਰਾਹਤ ਪਾਉਣ ਲਈ ਲੋਕ ਪਹਾੜਾਂ ਵੱਲ ਦਾ ਰੁਖ ਕਰ ਰਹੇ ਹਨ। ਸ਼ਰਧਾਲੂ ਦਰਸ਼ਨਾਂ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਰਹੇ ਹਨ। ਜਿੱਥੇ ਇਸ ਭਿਆਨਕ ਗਰਮੀ ਵਿੱਚ ਪੈਰ ਜ਼ਮੀਨ ਤੇ ਰੱਖਣਾ ਮੁਸ਼ਕਲ ਹੈ, ਉੱਥੇ ਲੋਕ ਸੱਚਖੰਡ ਦੀ ਪਰਿਕਰਮਾ ਵਿੱਚ ਵਿਛਾਏ ਗਏ ਮੈਟ ਤੇ ਤੁਰ ਕੇ ਗੁਰੂ ਘਰ ਦੇ ਦਰਸ਼ਨਾਂ ਲਈ ਜਾ ਰਹੇ ਹਨ।
ਜਿੱਥੇ ਉਹ ਸਰੋਵਰ ਵਿੱਚ ਇਸ਼ਨਾਨ ਕਰਕੇ ਗਰਮੀ ਤੋਂ ਰਾਹਤ ਪਾਉਂਦੇ ਹਨ, ਉੱਥੇ ਹੀ ਗੁਰੂ ਘਰ ਦੀ ਸ਼ਾਨ ਵੀ ਬਣਾਈ ਰੱਖਦੇ ਹਨ। ਤੁਹਾਨੂੰ ਦੱਸ ਦਈਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਲਈ ਪੱਖਿਆਂ ਹੇਠ ਬੈਠ ਕੇ ਗੁਰਬਾਣੀ ਸੁਣ ਰਹੇ ਹਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਗਰਮੀ ਵਿੱਚ ਵੀ ਇਹ ਮਹਿਸੂਸ ਨਹੀਂ ਹੋ ਰਿਹਾ ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਉਹ ਖੁਸ਼ ਹਨ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਲੇ ਸ਼ਰਧਾਲੂਆਂ ਦੀ ਸ਼ਰਧਾ ਗਰਮੀ ਤੇ ਹਾਵੀ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਪ੍ਰਬੰਧ ਕੀਤੇ ਹਨ ਤਾਂ ਜੋ ਸ਼ਰਧਾਲੂਆਂ ਨੂੰ ਗਰਮੀ ਮਹਿਸੂਸ ਨਾ ਹੋਵੇ। ਇਸ ਮੌਕੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਵਲੰਟੀਅਰ ਦੀ ਸੇਵਾ ਕਰਨ ਆਏ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਅਸੀਂ ਇਸ ਗਰਮੀ ਦੀ ਛੁੱਟੀਆਂ ਵਿੱਚ ਗੁਰੂ ਘਰ ਦੀ ਸੇਵਾ ਨੂੰ ਚੁਣਿਆ ਹੈ ਤਾਂ ਜੋ ਆਪਣੇ ਲਾਸ ਐਂਜਲਸ ਵਿੱਚ ਕਰਫਿਊ ਦਾ ਐਲਾਨ, ਮੇਅਰ ਵੱਲੋਂ ਐਮਰਜੈਂਸੀ ਤੇ ਟਰੰਪ ਨੂੰ ਅਪੀਲ। ਜੀ ਹਾਂ, ਲਾਸ ਐਂਜਲਸ ਵਿੱਚ ਕਰਫਿਊ ਦਾ ਐਲਾਨ ਕਰ ਦਿੱਤਾ ਗਿਆ ਹੈ। ਮੇਅਰ ਵੱਲੋਂ ਐਮਰਜੈਂਸੀ ਅਤੇ ਟਰੰਪ ਨੂੰ ਅਪੀਲ ਕੀਤੀ ਗਈ ਹੈ ਕਿ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਸ਼ਹਿਰ ਲਾਸ ਐਂਜਲਸ ਵਿੱਚ ਹਿੰਸਕ ਵਿਰੋਧ ਪ੍ਰਦਰਸ਼ਨਾਂ ਅਤੇ ਲੁੱਟ ਖਸੁੱਟ ਦੇ ਮਾਮਲਿਆਂ ਦੇ ਚਲਦੇ ਮੇਅਰ ਕੈਰਨ ਬਾਇਸ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਮੇਅਰ ਨੇ ਮੰਗਲਵਾਰ ਨੂੰ ਮੀਡੀਆ ਨੂੰ ਸੰਬੋਧਿਤ ਕਰਦਿਆਂ ਦੱਸਿਆ ਕਿ ਸ਼ਹਿਰ ਦੇ ਡਾਊਨਟਾਊਨ ਖੇਤਰ ਵਿੱਚ ਕਰਫਿਊ ਲਗਾਇਆ ਗਿਆ ਹੈ, ਜੋ ਮੰਗਲਵਾਰ ਰਾਤ 8 ਵਜੇ ਤੋਂ ਬੁੱਧਵਾਰ ਸਵੇਰੇ 6 ਵਜੇ ਤੱਕ ਸਥਾਨਕ ਸਮੇਂ ਲਾਗੂ ਰਹੇਗਾ। ਕਰਫਿਊ 1 ਵਰਗ ਮੀਲ ਖੇਤਰ ਵਿੱਚ ਹੋਵੇਗਾ, ਜਿਸ ਵਿੱਚ ਉਹ ਖੇਤਰ ਵੀ ਸ਼ਾਮਿਲ ਹਨ ਜਿੱਥੋਂ ਸ਼ੁੱਕਰਵਾਰ ਤੋਂ ਵਿਰੋਧ ਪ੍ਰਦਰਸ਼ਨ ਚੱਲ ਰਹੇ ਹਨ। ਮੇਅਰ ਨੇ ਦੱਸਿਆ ਕਿ 23 ਕਾਰੋਬਾਰੀ ਥਾਵਾਂ ਤੇ ਲੁੱਟ ਖਸੁੱਟ ਦੀਆਂ ਘਟਨਾਵਾਂ ਹੋਈਆਂ ਹਨ। ਮੇਅਰ ਕੇਰਨ ਬਾਸ ਨੇ ਦੱਸਿਆ ਮੌਜੂਦਾ ਹਾਲਾਤ ਨੂੰ ਨਾਜ਼ੁਕ ਬਿੰਦੂ ਦੱਸਿਆ ਅਤੇ ਡੋਨਲਡ ਟਰੰਪ ਨੂੰ ਅਪੀਲ ਕੀਤੀ ਕਿ ਮੇਅਰ ਨੇ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਛਾਪੇਮਾਰੀ ਰੋਕਣ ਦੀ ਜਿਹੜੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਤਾਂ ਜੋ ਹਿੰਸਾ ਅਤੇ ਤਣਾਅ ਨੂੰ ਹੋਰ ਨਾ ਵਧਾਇਆ ਜਾਵੇ। ਲਾਸ ਐਂਜਲਸ ਵਿੱਚ ਹਿੰਸਾ ਅਤੇ ਲੁੱਟਮਾਰ ਦੇ ਚਲਦੇ ਕਰਫਿਊ ਲਗਾਇਆ ਗਿਆ। ਮੇਅਰ ਵੱਲੋਂ ਐਮਰਜੈਂਸੀ ਹਾਲਾਤ ਅਤੇ ਟਰੰਪ ਨੂੰ ਹਿੰਸਾ ਰੋਕਣ ਲਈ ਕਦਮ ਚੁੱਕਣ ਦੀ ਕੀਤੀ ਅਪੀਲ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com, सपने देखें, विश्वास करें, इसे पूरा करें। marriagelagan.com दो दिलों को मिलाने वाली सेवा प्रदान करता है। हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं। तो जल्दी से info@marriagelagan.com पर रजिस्ट्रेशन करें। हम लोग USA, Canada, UK, Australia, Bharat, Fiji और यूरोप के लिए सेवाएं प्रदान करते हैं। अधिक जानकारी के लिए 5109438037 पर कॉल करें। वारिंदर उभी।
Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.